ਨਰਸਰੀ 'ਚ ਪੜ੍ਹਦੇ ਬੱਚੇ ਦੀ ਸ਼ੱਕੀ ਹਾਲਾਤਾਂ 'ਚ ਮਿਲੀ ਲਾਸ਼।
ਖੇਡਦੇ ਖੇਡਦੇ ਨੂੰ ਕੋਈ ਲੈ ਗਿਆ ਉਂਗਲ ਲਾ ਕੇ, ਤੇ ਪਹਿਲਾਂ ਉਹਦੇ ਕਿਤੇ ਗੁੱਡੇ ਗੱਡੇ ਡਾਉਂਦਾ ਰਿਹਾ ਉਹਦੇ ਨਾਲ, ਤੇ ਮੁੜ ਕੇ ਇਹ ਨਹੀਂ ਪਤਾ ਲੱਗਾ ਵੀ ਉਹਨੇ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਬੰਦੇ ਨੇ।
ਲਾਸ਼ ਮਿਲਣ ਨਾਲ ਪਿੰਡ 'ਚ ਮਚੀ ਹਾਹਾਕਾਰ।
ਤੇ ਇਹ ਬੱਚੇ ਨੂੰ ਨਾ ਖੇਡਦਾ ਖੇਡਦਾ ਕਿਸੇ ਨੇ ਕੁਝ ਦੇ ਦਿੱਤਾ, ਨੀਲਾ ਆਇਆ ਪੈ ਜੋ ਇੱਕ ਬੁੱਲ ਵੀ ਨੀਲੇ ਆ, ਕੰਨ ਵੀ, ਤੇ ਪਤਾ ਨਹੀਂ ਕਿਹਨੇ ਕੀ ਦੁਸ਼ਮਣੀਬਾਜ਼ੀ ਕੱਢੀ ਆ।
ਇਲਾਕੇ 'ਚ ਬਣਿਆ ਦਹਿਸ਼ਤ ਦਾ ਮਾਹੌਲ।
ਕੱਲ ਫਸਟ ਆਇਆ, ਕੱਲ ਹੀ ਅਜੇ ਆਪਣਾ ਸਭ ਕੁਝ ਲੈ ਗਿਆ, ਖੁਸ਼ੀਆਂ ਮਨਾਉਣ ਡਿਆ ਸੀ ਘਰੇ ਕਿ ਮੈਂ ਆਪਣੇ ਲੱਡੂ ਵੰਡ ਰਿਹਾ, ਮੈਂ ਮੈਂ ਫਸਟ ਆਇਆ ਵਾਂ। ਪਰ ਸਾਨੂੰ ਦੇ ਨਾਲ ਇਹੋ ਜਿਹਾ ਦੁੱਖ ਚ ਪਾਤਾ ਕਿ ਗਾਹ ਦਾ ਹੁਣ ਜ਼ਿੰਦਗੀ ਸਾਰੀ ਨਹੀਂ ਭੁੱਲਣਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਆਸ਼ੂਦੀਪ ਕੌਰ। TARN TARAN ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦੇ ਜਿੱਥੇ ਨਰਸਰੀ 'ਚ ਪੜ੍ਹਦੇ ਜਵਾਕ ਦੀ ਸ਼ੱਕੀ ਹਾਲਾਤਾਂ ਦੇ ਵਿੱਚ ਲਾਸ਼ ਮਿਲੀ ਹੈ। ਲਾਸ਼ ਮਿਲਣ ਦੇ ਨਾਲ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਜਾਂਦਾ ਹੈ ਅਤੇ ਪਰਿਵਾਰ ਦਾ ਜਿਹੜਾ ਆ ਰੋ ਰੋ ਬੁਰਾ ਹਾਲ ਹੁੰਦਾ ਹੈ। ਇਲਾਕੇ ਦੇ ਲੋਕ ਜਿਹੜੇ ਨੇ ਡਰ ਜਾਂਦੇ ਨੇ। ਤਾਂ ਦੱਸਿਆ ਜਾ ਰਿਹਾ ਕਿ ਪਿੰਡ ਜਗਤਪੁਰ ਦੇ ਵਿੱਚ ਇਹ ਬੱਚਾ ਜਿਹੜਾ ਆ ਲਾਪਤਾ ਹੋਇਆ। ਇੱਕ ਨਰਸਰੀ ਕਲਾਸ ਦਾ ਸੱਤ ਸਾਲ ਦਾ ਬੱਚਾ ਇਹ ਦੱਸਿਆ ਜਾ ਰਿਹਾ, ਜਿਸ ਦੀ ਕਿ ਲਾਸ਼ ਪਿੰਡ ਦੇ ਵਿੱਚ ਲਵਾਰਿਸ ਇੱਕ ਮਕਾਨ ਦੇ ਵਿੱਚ ਮਿਲਣ ਦੇ ਨਾਲ ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਬੱਚੇ ਮਨਰਾਜ ਸਿੰਘ ਪੁੱਤਰ ਸਤਨਾਮ ਸਿੰਘ ਦੀ ਭੂਆ ਰਮਨਦੀਪ ਕੌਰ ਨੇ ਦੱਸਿਆ ਕਿ ਉਹਨਾਂ ਦਾ ਸੱਤ ਸਾਲ ਦਾ ਬੱਚਾ ਮਨਰਾਜ ਸਿੰਘ ਜੋ ਕਿ ਕੱਲ ਲਗਭਗ ਤਿੰਨ ਵਜੇ ਆਪਣੇ ਕੋਠੇ ਤੇ ਪਤੰਗ ਉਡਾ ਰਿਹਾ ਸੀ। ਇਸ ਦੌਰਾਨ ਉਹਨਾਂ ਦੇ ਰਿਸ਼ਤੇਦਾਰ ਲੱਗਦੇ ਚਾਚੇ ਦਾ ਮੁੰਡਾ ਉਸ ਨੂੰ ਕੋਠੇ ਤੋਂ ਲਾਹ ਕੇ ਲੈ ਗਿਆ, ਪਰੰਤੂ ਉਸ ਤੋਂ ਬਾਅਦ ਬੱਚੇ ਦਾ ਕੋਈ ਅਤਾ ਪਤਾ ਨਹੀਂ ਲੱਗਿਆ। ਜਦੋਂ ਬੱਚਾ ਸ਼ਾਮ ਨੂੰ ਘਰ ਨਾ ਆਇਆ ਤਾਂ ਅਸੀਂ ਸਾਰੇ ਪਰਿਵਾਰ ਨੇ ਸਾਰੇ ਪਿੰਡ ਦੇ ਵਿੱਚ ਬੱਚੇ ਦੀ ਭਾਲ ਕੀਤੀ, ਪਰ ਮਨਰਾਜ ਕਿਤੋਂ ਵੀ ਨਹੀਂ ਮਿਲਿਆ। ਉਹਨਾਂ ਦੱਸਿਆ ਕਿ ਜਦੋਂ ਅਸੀਂ ਪਿੰਡ ਦੇ ਵਿੱਚ ਭਾਲ ਕਰਦੇ ਇੱਕ ਲਵਾਰਸ ਮਕਾਨ ਦੇ ਵਿੱਚ ਜਾ ਕੇ ਦੇਖਿਆ ਤਾਂ ਕਮਰੇ ਵਿੱਚ ਤੂੜੀ ਵਿਛਾ ਕੇ ਉਸ ਉੱਪਰ ਬੱਚਾ ਮ੍ਰਿਤਕ ਹਾਲਤ ਦੇ ਵਿੱਚ ਪਿਆ ਸੀ। ਜਦੋਂ ਇੱਕ ਬੱਚੇ ਦੀਆਂ ਚੱਪਲਾਂ ਨੇੜੇ ਹੀ ਕਮਰੇ ਦੇ ਵਿੱਚ ਬਣੀ ਅੰਗੀਠੀ ਉੱਪਰ ਪਈਆਂ ਹੋਈਆਂ ਸਨ। ਮੌਕੇ ਤੇ ਥਾਣਾ ਝਬਾਲ ਦੀ police ਨੂੰ ਸੂਚਨਾ ਦਿੱਤੀ ਅਤੇ police ਨੇ ਬੱਚੇ ਦੀ ਲਾਸ਼ ਨੂੰ ਕਬਜ਼ੇ 'ਚ ਲੈ ਕੇ ਅਗਲੀ ਕਾਰਵਾਈ ਜੋ ਹੈ ਸ਼ੁਰੂ ਕਰ ਦਿੱਤੀ। ਮੁੰਡੇ ਦੀ ਭੂਆ ਰਮਨਦੀਪ ਕੌਰ ਨੇ ਦੱਸਿਆ ਕਿ ਉਹਨਾਂ ਨੂੰ ਸ਼ੱਕ ਹੈ ਕਿ ਉਹਨਾਂ ਦੇ ਬੱਚੇ ਨੂੰ ਕਿਸੇ ਨੇ ਮਾਰ ਕੇ ਇੱਥੇ ਕਮਰੇ ਦੇ ਵਿੱਚ ਸੁੱਟਿਆ। ਤਾਂ ਦੱਸਣਯੋਗ ਹੈ ਕਿ ਇਹ ਬੱਚਾ ਮੀਆਂ ਮਾਰ ਵਿਖੇ ਨਰਸਰੀ ਕਲਾਸ ਵਿੱਚ ਪੜ੍ਹਦਾ ਸੀ। ਇਸ ਸੰਬੰਧੀ ਜਦੋਂ ਥਾਣਾ ਮੁਖੀ ਇੰਸਪੈਕਟਰ ਹਰਪ੍ਰੀਤ ਸਿੰਘ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮੌਕੇ ਤੇ ਘਟਨਾ ਵਾਲੀ ਥਾਂ ਤੇ police ਫੋਰਸ ਸਮੇਤ ਜਾ ਰਹੇ ਨੇ, ਜਿੱਥੇ ਸਾਰਾ ਮੌਕਾ ਵੇਖ ਕੇ ਬੱਚੇ ਦਾ ਪੋਸਟਮਾਰਟਮ ਕਰਵਾ ਕੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਦੇ ਆਧਾਰ ਤੇ ਅਗਲੀ ਕਾਰਵਾਈ ਹੈ ਜੋ ਕੀਤੀ ਜਾਵੇਗੀ।
ਇਹ ਖੇਡਦਾ ਸੀ, ਖੇਡਦੇ ਖੇਡਦੇ ਨੂੰ ਕੋਈ ਲੈ ਗਿਆ ਉਂਗਲ ਲਾ ਕੇ, ਤੇ ਪਹਿਲਾਂ ਉਹਦੇ ਕਿਤੇ ਗੁੱਡੇ ਗੱਡੇ ਡਾਉਂਦਾ ਰਿਹਾ ਉਹਦੇ ਨਾਲ, ਤੇ ਮੁੜ ਕੇ ਇਹ ਨਹੀਂ ਪਤਾ ਲੱਗਾ ਵੀ ਉਹਨੇ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਬੰਦੇ ਨੇ। ਜਿਹੜਾ ਉਹਨਾਂ ਬੰਦਾ ਫੜਿਆ police ਵਾਲਿਆਂ ਨੇ, ਉਹਦੇ ਤੇ ਸ਼ੱਕ ਆ ਸਾਨੂੰ, ਉਹਨਾਂ ਨੇ ਫੜਿਆ ਵਾ ਤੇ ਉਹਨੂੰ ਪੁੱਛਗਿੱਛ ਕਰਨ ਡਏ ਆ।
ਕੀ ਮੰਗ ਕਰਦੇ ਜੀ ਇਹੋ ਜਿਹੇ?
ਮੰਗਾਂ ਨੂੰ ਮਹਾਰਾਜ ਪੂਰਾ ਇਨਸਾਫ ਚਾਹੀਦਾ, ਸਾਡਾ ਤੇ ਘਰ ਉਜਾੜ ਕੇ ਰੱਖਤਾ ਉਹਨਾਂ ਨੇ।
ਕਿੰਨੇ
ਬੱਚੇ ਤਿੰਨ ਭੈਣਾਂ ਇਹਦੀਆਂ ਤੇ ਇੱਕ ਇਹ ਇਕੱਲਾ ਮੁੰਡਾ ਸੀ।
ਕੱਲਾ ਕੱਲਾ?
ਹਾਂਜੀ, ਬਾਕੀ ਦੋਵਾਂ ਦੇ ਬੱਚੇ ਨਹੀਂ ਹੈਗੇ, ਦੋਵਾਂ ਭਰਾਵਾਂ ਦੇ।
ਦੁਸ਼ਮਣੀ ਦੁਸ਼ਮਣੀ?
ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਨਾ ਕੋਈ ਲੜਾਈ ਨਾ ਝਗੜਾ, ਕੋਈ ਕੋਈ ਇਹੋ ਜਿਹੀ ਕੋਈ ਗੱਲ ਹੀ ਨਹੀਂ ਹੈ।
ਕਿਹੜੀ ਕਲਾਸ ਚ ਸੀ?
ਇਹ ਕਿਹੜੀ ਕਲਾਸ ਚ ਪੜ੍ਹਦਾ ਸੀ ਭਾਈ?
ਪਹਿਲੀ।
ਪਹਿਲੀ ਚ, ਪਹਿਲੀ ਜਾ ਪਹਿਲੀ ਚ ਪੜ੍ਹਦਾ ਸੀ, ਕਿਉਂਕਿ ਮੈਂ ਤੇ ਵਾਂਢੋ ਆਇਆ, ਮੈਨੂੰ ਤੇ ਪਤਾ ਨਹੀਂ ਵੀ ਇਹ ਦੂਜੀ ਚ ਪੜ੍ਹਦੇ ਪਏ।
ਕੱਲ੍ਹ ਦੀ ਫਸਟ ਆਇਆ।
ਹਾਂਜੀ, ਕੱਲ ਫਸਟ ਆਇਆ, ਕੱਲ ਹੀ ਅਜੇ ਆਪਣਾ ਸਭ ਕੁਝ ਲੈ ਗਿਆ, ਖੁਸ਼ੀਆਂ ਮਨਾਉਣ ਡਿਆ ਸੀ ਘਰੇ ਕਿ ਮੈਂ ਆਪਣੇ ਲ- ਲੱਡੂ ਵੰਡ ਰਿਹਾ, ਮੈਂ ਮੈਂ ਫਸਟ ਆਇਆ ਵਾਂ। ਪਰ ਸਾਨੂੰ ਦੇ ਨਾਲ ਇਹੋ ਜਿਹਾ ਦੁੱਖ ਚ ਪਾਤਾ ਕਿ ਗਾਂਹ ਦਾ ਸਾਨੂੰ ਜ਼ਿੰਦਗੀ ਸਾਰੀ ਨਹੀਂ ਭੁੱਲਣਾ। ਪੂਰੀ ਹੋਣੀ ਚਾਹੀਦੀ ਆ, ਇਨਸਾਫ ਮਿਲਣਾ ਚਾਹੀਦਾ, ਬੱਚੇ ਦੀ ਆਤਮਾ ਨੂੰ ਸ਼ਾਂਤੀ ਮਿਲਣੀ ਚਾਹੀਦੀ ਤੇ ਸਾਡੇ ਦਿਲ ਨੂੰ ਵੀ ਸ਼ਾਂਤੀ ਮਿਲਣੀ ਚਾਹੀਦੀ।
ਜਗਤਪੁਰਾ ਮੇਰਾ ਪਿੰਡ ਤੇ ਮੈਂ ਸਰਪੰਚ ਹਾਂ ਉੱਥੋਂ ਦਾ, ਮੇਰੇ ਘਰ ਵਾਲੇ ਤੇ ਉਹਨਾਂ ਦਾ ਮੈਂ ਵੀ ਘਰ ਵਾਲਾ। ਤੇ ਇਹ ਬੱਚੇ ਨੂੰ ਨਾ ਖੇਡਦਾ ਖੇਡਦਾ ਕਿਸੇ ਨੇ ਕੁਝ ਦੇ ਦਿੱਤਾ, ਨੀਲਾ ਆਇਆ ਭੈਣ ਚੋ, ਇੱਕ ਬੁੱਲ ਵੀ ਨੀਲੇ ਆ, ਕੰਨ ਵੀ, ਤੇ ਪਤਾ ਨਹੀਂ ਕਿਹਨੇ ਕੀ ਦੁਸ਼ਮਣੀਬਾਜ਼ੀ ਕੱਢੀ ਆ। ਤੇ ਚਾਰ ਕੁ ਵਜੇ ਦਾ ਟਾਈਮ ਹੀ ਉਦੋਂ ਤੇ ਖੇਡਦਾ ਸੀ ਘਰੇ, ਚਾਰ ਵਜੇ ਤੋਂ ਬਾਅਦ ਮੁੜ ਕੇ ਪਤਾ ਨਹੀਂ ਲੱਗਾ ਤੈਨੂੰ ਕੀ ਹੋ ਗਿਆ।
ਕਿੱਥੋਂ ਮਿਲੀ ਡੈਡ ਬੋਡੀ?
ਇੱਕ ਖੰਡਰ ਜਿਹਾ ਸਾਡੇ ਪਿੰਡ ਦੇ ਤੀਹ ਪੈਂਤੀ ਸਾਲ ਤੋਂ ਇੱਥੇ ਰਹਿੰਦੇ ਸੀ ਤੇ ਉਹ ਰਹਿੰਦੇ ਹੋਏ ਇੱਥੋਂ ਗਏ ਚਲੇ ਗਏ ਅਸੀਂ ਅੰਮ੍ਰਿਤਸਰ ਤੋਂ, ਖੰਡਰ ਹੀ ਬਣਿਆ ਸੀ ਤੇ ਉਹ ਤੇ ਘੋੜੇ ਤੋਂ ਲੱਭਾ ਹੈ।
ਤੇ ਕੀ ਕਾਰਵਾਈ ਕਰ ਰਹੀ ਹੈ ਪੁਲਿਸ ਕੀ?
ਪੁਲਿਸ ਵਧੀਆ ਕਾਰਵਾਈ ਕਰਨ ਡਈ ਆਪਣੇ, ਫਿਰ ਗਈ ਹੈ ਸਵੇਰੇ ਵੀ ਪੁਲਿਸ ਉੱਥੇ ਰਹੀ ਹੋਣੀ, ਪੁਲਿਸ ਗਈ ਪਿੰਡ।
ਇੱਕ ਅਰੈਸਟ ਵੀ ਕੋਈ ਸ਼ੱਕ ਹੈਗਾ?
ਇੱਕ ਰਾਤ ਵੀ ਆ ਸ਼ੱਕੀ ਤੌਰ ਤੇ ਫੜਿਆ ਦੋ ਕੁ ਬੱਚੇ, ਉਹ ਵੀ ਕੋਈ ਸਤਾਰਾਂ ਸਾਲਾਂ ਦਾ ਆ, ਕੋਈ ਛੋਟਾ ਵਾ। ਹੁਣ ਵੇਖੋ ਪਤਾ ਲੱਗੂਗਾ ਵੀ ਕੀ ਹੁੰਦਾ, ਪੁਲਿਸ ਕਰਨ ਡਈ ਆਪਣੀ ਕਾਰਵਾਈ।
ਬੱਚੇ ਦੀ ਕਿੰਨੀ ਉਮਰ ਸੀ, ਕੀ ਕਰਦਾ ਹੈ?
ਬੱਚੇ ਦੀ ਉਮਰ ਨੌ ਸੱਤ ਸਾਲ ਸੀ, ਪੜ੍ਹਦਾ ਸੀ ਸਕੂਲੇ, ਨਰਸਰੀ ਪੜ੍ਹਦਾ।
ਪੜ੍ਹਦਾ ਸੀ? ਨਰਸਰੀ ਚ ਪੜ੍ਹਦਾ ਸੀ।